ਸੋ ਤੁਸੀਂ ਸਾਡੇ ਨਾਲ ਅਖੀਰ ਤੱਕ ਇਸ ਵੀਡੀਓ ਦੇ ਵਿੱਚ ਬਣੇ ਰਹੋ, ਕਿਉਂਕਿ ਜੇਕਰ ਤੁਸੀਂ ਵੀਡੀਓ ਨੂੰ ਅਖੀਰ ਤੱਕ ਵੇਖੋਗੇ ਤਾਂ ਹੀ ਤੁਹਾਨੂੰ ਪਤਾ ਲੱਗੇਗਾ। ਇਸ ਬੂਟੇ ਦੀ ਕਿਸਮ ਇੱਕ ਹੈ, ਪਰ ਜਿਹੜੇ ਡਿਜ਼ਾਈਨ ਨੇ ਇਹਦੇ ਵਿੱਚ ਉਹ 8 ਤੋਂ 10 ਤਰ੍ਹਾਂ ਦੇ ਡਿਜ਼ਾਈਨ ਨੇ। ਹਰੇਕ ਬੂਟਾ ਜਿਹੜਾ ਹੈਗਾ ਅਲੱਗ ਸ਼ੇਪ ਦਾ ਹੈ। ਸੋ ਅਸੀਂ ਵੀਡੀਓ ਦੇ ਵਿੱਚ ਨਾਲ ਨਾਲ ਕਰਕੇ ਜਿਹੜੇ ਹੈਗੇ ਤੁਹਾਨੂੰ ਅਸੀਂ ਸਾਰੇ ਜਿਹੜੇ ਬੂਟਿਆਂ ਦੇ ਡਿਜ਼ਾਈਨ ਦਿਖਾਵਾਂਗੇ, ਕਿਉਂਕਿ ਅਸੀਂ ਜਦੋਂ ਨਰਸਰੀ ਦੇ ਵਿੱਚ ਗਏ ਤਾਂ ਅਸੀਂ ਹੈਗੀਆਂ ਪੌਦਿਆਂ ਦੀਆਂ ਵੀਡੀਓ ਬਣਾ ਕੇ ਲੈ ਕੇ ਆਂਦੀਆਂ। ਸੋ ਇਹ ਵੀਡੀਓ ਅਸੀਂ ਨਾਲ ਜਿਹੜੀਆਂ ਅਖੀਰ ਤੱਕ ਚਲਾਵਾਂਗੇ। ਸੋ ਤੁਸੀਂ ਜਰੂਰ ਐਂਡ ਤੱਕ ਸਾਡੇ ਨਾਲ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ। ਬੂਟੇ ਦੀ ਪ੍ਰਦਰਸ਼ਨੀ ਲਗਾਈ ਗਈ ਪਿੱਛੇ, ਜਿਹਦੇ ਵਿੱਚ ਇਹ ਜਿਹੜਾ ਇੱਕ ਬੂਟਾ 1.3 ਮਿਲੀਅਨ, ਮਤਲਬ 1.3 ਮਿਲੀਅਨ, ਜੇ ਪੰਜਾਬੀ ਵਿੱਚ ਆਪਾਂ ਗੱਲ ਕਰੀਏ ਵੀ 10 ਕਰੋੜ ਰੁਪਏ ਦਾ ਜਿਹੜਾ ਹੈਗਾ ਇਹ ਬੂਟਾ ਵਿਕਿਆ। ਸੋ ਮਤਲਬ ਉੱਥੇ ਇਸ ਦੀ ਜਿਹੜੀ ਕੀਮਤ ਆ ਕਰੋੜਾਂ ਦੇ ਵਿੱਚ ਚਲੀ ਜਾਂਦੀ ਆ। ਸੋ ਇਹਦੀ ਕੀਮਤ ਨਾ 300 ਆ, ਨਾ 400 ਆ, ਨਾ 700 ਆ, ਨਾ 1000 ਆ। ਮਤਲਬ ਇਹਦਾ ਜਿਹੜਾ ਇੱਕ ਛੋਟਾ ਜਿਹਾ ਬੂਟਾ ਆ ਉਹ 2000 ਰੁਪਏ ਤੋਂ ਸ਼ੁਰੂ ਹੁੰਦਾ ਆ। ਉਸ ਤੋਂ ਥੋੜਾ ਜਿਹਾ ਇੰਚਾਂ ਦੇ ਹਿਸਾਬ ਨਾਲ ਜਿਹੜਾ ਇਹ ਬੂਟਾ ਮਿਲਦਾ ਆ। ਉਸ ਤੋਂ ਬਾਅਦ 5000 ਦਾ ਸ਼ੁਰੂ ਹੁੰਦਾ, ਫਿਰ ਇਹ ਬੂਟਾ ਜਿਹੜਾ ਹੈਗਾ 20,000, 50,000, ਜਿਵੇਂ ਜਿਵੇਂ ਇਸ ਬੂਟੇ ਦਾ ਡਿਜ਼ਾਈਨ ਤੇ ਇਸ ਬੂਟੇ ਦਾ ਜਿਹੜੀ ਲੰਬਾਈ ਵੱਧਦੀ ਜਾਂਦੀ ਆ, ਉਸੇ ਤਰ੍ਹਾਂ ਜਿਹੜਾ ਹੈਗਾ ਇਹ ਬੂਟਾ ਲੱਖ, 1.5 ਲੱਖ, 2 ਲੱਖ। ਪਰ ਕੀ ਵਾਕਈ ਇਹ ਪੌਦਾ ਚੰਦਨ ਤੋਂ ਵੀ ਮਹਿੰਗਾ? ਇਸ ਲਈ ਇਸ ਚੀਜ਼ ਨੂੰ ਪਤਾ ਕਰਨ ਦੇ ਲਈ ਮੈਂ ਨਰਸਰੀ ਦੇ ਵਿੱਚ ਪਹੁੰਚੀ ਤੇ ਨਰਸਰੀ ਦੇ ਵਿੱਚ ਜਾ ਕੇ ਮੈਂ ਜਾਇਜ਼ਾ ਲਿਆ ਬਹੁਤ ਸਾਰੇ ਪੌਦਿਆਂ ਦਾ, ਜਿਹਦੇ ਵਿੱਚੋਂ ਮੈਨੂੰ ਪਤਾ ਲੱਗਿਆ ਵੀ ਵਾਕਈ ਬੌਨਸਾਈ ਦਾ ਜਿਹੜਾ ਪੌਦਾ ਆ ਉਹ ਸਾਡੀ ਪਾਕਟ ਤੋਂ ਮਤਲਬ ਬਾਹਰ ਆ। ਪੌਦਾ ਇੰਨਾ ਜ਼ਿਆਦਾ ਮਹਿੰਗਾ ਵੀ ਇਸ ਪੌਦੇ ਦੀ ਜਿਹੜੀ ਕੀਮਤ ਆ ਉਹ ਚੰਦਨ ਤੋਂ ਵੀ ਬਹੁਤ ਜ਼ਿਆਦਾ ਕੋਸਟਲੀ ਆ, ਕਿ ਚੰਦਨ ਜਿਹੜਾ ਹੈਗਾ ਉਸ ਤੋਂ ਤਾਂ ਕਈ ਵਸਤੂਆਂ ਜਿਵੇਂ ਸਾੜੀ ਕਹਿ ਲਓ ਜਾਂ ਫਿਰ ਕਹਿ ਲਓ ਧੂਫ ਵਗੈਰਾ ਹੋਰ ਕਈ ਚੀਜ਼ਾਂ ਤਿਆਰ ਹੁੰਦੀਆਂ ਨੇ। ਤੁਹਾਨੂੰ ਆਪ ਪਤਾ ਲੱਗ ਜਾਵੇਗਾ, ਆਪਾਂ ਕੋਈ ਗੱਪ ਨਹੀਂ ਮਾਰੀ ਹੈਗੀ ਤੇ ਨਾ ਹੀ ਆਪਾਂ ਕੋਈ ਮਨਘੜਤ ਗੱਲ ਕੀਤੀ ਆ। ਆਪਾਂ ਉਹੀ ਗੱਲ ਕੀਤੀ ਆ ਜਿਹੜੀ ਕਿ ਨਿਊਜ਼ ਦੇ ਵਿੱਚ ਆਪਾਂ ਇਹਨਾਂ ਪੌਦਿਆਂ ਬਾਰੇ ਪੜ੍ਹਦੇ ਆ। ਜਾਂ Assi & tusi TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਜੀ ਸਭ ਤੋਂ ਮਹਿੰਗੇ ਪੌਦੇ ਬਾਰੇ। ਤੁਸੀਂ ਥੰਬਨੇਲ ਵਿੱਚ ਪੜ੍ਹ ਹੀ ਲਿਆ ਹੋਵੇਗਾ, ਪਰ ਉਸ ਤੋਂ ਪਹਿਲਾਂ ਆਪਾਂ ਜਦੋਂ ਆਪਣੇ ਦਿਮਾਗ ਦੇ ਵਿੱਚ ਕੋਈ ਮਹਿੰਗੀ ਚੀਜ਼ ਖਰੀਦਣ ਦੀ ਗੱਲ ਆਉਂਦੀ ਆ ਤਾਂ ਆਪਾਂ ਸੋਨੇ ਬਾਰੇ, ਡਾਇਮੰਡ ਬਾਰੇ ਸੋਚਦੇ ਹਾਂ ਅਕਸਰ, ਜਾਂ ਜ਼ਮੀਨਾਂ ਬਾਰੇ, ਜਿਹੜੀਆਂ ਮਹਿੰਗੀਆਂ ਮਹਿੰਗੀਆਂ ਜ਼ਮੀਨਾਂ ਨੇ, ਜਾਂ ਕਾਰਾਂ ਬਾਰੇ ਆਪਣੀ ਜਿਹੜੀ ਸੋਚ ਇਹ ਹੁੰਦੀ ਆ। ਪਰ ਕਿਸੇ ਨੇ ਇਹ ਸੋਚਿਆ ਹੋਊਗਾ ਕਿ ਲੱਖਾਂ ਰੁਪਏ ਦੇ ਵਿੱਚ ਜਿਹੜੇ ਹੈਗੇ ਨੇ ਦਰਖਤ ਵੀ ਵਿਕਦੇ ਨੇ?
ਤੁਸੀਂ ਹੁਣ ਅੰਦਾਜ਼ਾ ਆਪਣਾ ਲਾ ਲਿਆ ਹੋਊਗਾ ਕਿ ਲੱਖਾਂ ਵਿੱਚ ਵਿਕਣ ਵਾਲਾ ਦਰਖਤ ਸਿਰਫ ਚੰਦਨ ਦਾ ਦਰਖਤ ਹੀ ਹੋ ਸਕਦਾ ਹੈ, ਪਰ ਇਸ ਤਰ੍ਹਾਂ ਨਹੀਂ। ਚੰਦਨ ਦਾ ਦਰਖਤ ਵੀ ਬਹੁਤ ਮਹਿੰਗਾ ਆ, ਕਿਉਂਕਿ ਤੁਸੀਂ ਸਾਊਥ ਦੀਆਂ ਕਈ ਫਿਲਮਾਂ ਵੀ ਵੇਖੀਆਂ ਹੋਣਗੀਆਂ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਚੰਦਨ ਦੀ ਤਸਕਰੀ ਕੀਤੀ ਜਾਂਦੀ ਹੈ ਫਿਲਮਾਂ ਦੇ ਵਿੱਚ, ਕਿਉਂਕਿ ਚੰਦਨ ਬਹੁਤ ਜ਼ਿਆਦਾ ਮਹਿੰਗਾ ਆ। ਜਿੱਥੇ ਚੰਦਨ ਤੋਂ ਬਹੁਤ ਜ਼ਿਆਦਾ ਵਸਤੂਆਂ ਬਣਦੀਆਂ ਨੇ, ਉਸੇ ਤਰ੍ਹਾਂ ਜਿਹੜੇ ਮੈਂ ਪੌਦੇ ਦੀ ਅੱਜ ਗੱਲ ਕਰਨ ਜਾ ਰਹੀ ਹਾਂ, ਇਸ ਪੌਦੇ ਤੋਂ ਕੋਈ ਵਸਤੂ ਤਾਂ ਤਿਆਰ ਨਹੀਂ ਹੁੰਦੀ ਹੈਗੀ, ਪਰ ਜਿਹੜਾ ਇਹ ਵਸਤੂ ਤੋਂ ਇਲਾਵਾ ਇਹ ਘਰ ਦੀ ਸ਼ਾਨ ਲੋਕੀ ਜ਼ਰੂਰ ਸਮਝਦੇ ਨੇ ਇਸ ਪੌਦੇ ਨੂੰ ਲਗਾਉਣਾ, ਜਾਂ ਕਹਿ ਲਓ ਵੀ ਜਿਹੜੀਆਂ ਇੱਕ ਇੱਕ ਦੋ ਦੋ ਏਕੜ ਦੇ ਵਿੱਚ ਕੋਠੀਆਂ ਬਣੀਆਂ ਨੇ, Farm house ਬਣੇ ਨੇ, ਉਹਨਾਂ Farm house ਦਾ ਜਿਹੜਾ ਡਿਜ਼ਾਈਨ ਕਹਿ ਲਓ ਜਾਂ ਉਸ Farm house ਦਾ ਹੋਰ ਚਾਰ ਚੰਦ ਸ਼ਿੰਗਾਰ ਬਣ ਜਾਂਦਾ Farm house ਜਦੋਂ ਉੱਥੇ ਇਹ ਲੱਖਾਂ ਰੁਪਏ ਦੇ ਬੂਟੇ ਲੱਗੇ ਹੋਣ। ਸੋ ਆਪਾਂ ਨਾਲ ਦੀ ਨਾਲ ਤੁਹਾਨੂੰ ਦਿਖਾਉਂਦੇ ਆ ਕਿ ਕਿਹੜੇ ਇਹ ਬੂਟੇ ਨੇ। ਤੁਸੀਂ ਜਿਹੜੇ ਸਕਰੀਨ ਤੇ ਬੂਟੇ ਚੱਲਦੇ ਦੇਖ ਰਹੇ ਹੋ, ਇਹ ਬੂਟੇ ਲੱਖਾਂ ਰੁਪਏ ਦੇ ਵਿੱਚ ਵਿਕਦੇ ਹਨ। ਇਹ ਵਿੰਗ ਵਲੇਵੇਂ ਬੂਟੇ ਨੇ ਜਿਹੜੇ, ਇਹ ਛਤਰੀਆਂ ਵਰਗੇ ਬੂਟੇ, ਇਹ ਲੱਖਾਂ ਰੁਪਏ ਦੇ ਵਿੱਚ ਜਿਹੜਾ ਹੈਗਾ ਨਰਸਰੀਆਂ ਦੇ ਵਿੱਚ ਵਿਕਦੇ ਨੇ। ਔਰ ਅਸੀਂ ਇਹਨਾਂ ਬੂਟਿਆਂ ਨੂੰ ਦੇਖਿਆ ਜ਼ਰੂਰ ਹੋਵੇਗਾ, ਪਰ ਕਦੇ ਵੀ ਅਸੀਂ ਇਹਨਾਂ ਦਾ ਰੇਟ ਨਹੀਂ ਪਤਾ ਕੀਤਾ ਹੋਵੇਗਾ ਕਿ ਇਹਨਾਂ ਦਾ ਰੇਟ ਕੀ ਆ। ਜੇਕਰ ਗੱਲ ਕਰੀਏ ਵੀ ਆਮ ਪੌਦਾ ਆਪਾਂ ਲੈਣ ਜਾਂਦੇ ਆ ਨਰਸਰੀ ਦੇ ਵਿੱਚੋਂ, ਨੀਅਰ ਅਬਾਊਟ 50 ਰੁਪਏ ਤੋਂ ਪੌਦਾ ਸ਼ੁਰੂ ਹੋ ਜਾਂਦਾ, ਜਾਂ ਫਿਰ 100 ਰੁਪਏ ਦਾ, 200 ਦਾ, 250 ਦਾ, 300 ਦਾ, ਪਰ ਇਹਦੀ ਕੀਮਤ ਨਾ 300 ਆ, ਨਾ 400 ਆ, ਨਾ 700 ਆ, ਨਾ 1000 ਆ। ਮਤਲਬ ਇਹਦਾ ਜਿਹੜਾ ਇੱਕ ਛੋਟਾ ਜਿਹਾ ਬੂਟਾ ਆ ਉਹ 2000 ਰੁਪਏ ਤੋਂ ਸ਼ੁਰੂ ਹੁੰਦਾ ਆ। ਉਸ ਤੋਂ ਥੋੜਾ ਜਿਹਾ ਇੰਚਾਂ ਦੇ ਹਿਸਾਬ ਨਾਲ ਜਿਹੜਾ ਇਹ ਬੂਟਾ ਮਿਲਦਾ ਆ। ਉਸ ਤੋਂ ਬਾਅਦ 5000 ਦਾ ਸ਼ੁਰੂ ਹੁੰਦਾ, ਫਿਰ ਇਹ ਬੂਟਾ ਜਿਹੜਾ ਹੈਗਾ 20,000, 50,000, ਜਿਵੇਂ ਜਿਵੇਂ ਇਸ ਬੂਟੇ ਦਾ ਡਿਜ਼ਾਈਨ ਤੇ ਇਸ ਬੂਟੇ ਦਾ ਜਿਹੜੀ ਲੰਬਾਈ ਵੱਧਦੀ ਜਾਂਦੀ ਆ, ਉਸੇ ਤਰ੍ਹਾਂ ਜਿਹੜਾ ਹੈਗਾ ਇਹ ਬੂਟਾ ਲੱਖ, 1.5 ਲੱਖ, 2 ਲੱਖ। ਤੇ ਜਿਹੜੇ ਜ਼ਿਆਦਾਤਰ 2-2 ਏਕੜ ਦੇ ਵਿੱਚ Farm house ਬਣੇ ਹੋਏ ਨੇ, ਉਹਨਾਂ ਏਕੜਾਂ ਦੇ ਵਿੱਚ ਜਿਹੜੇ ਇਹ ਜਾਂਦੇ ਨੇ ਬੂਟੇ, ਇਹ ਸਿੱਧੇ ਹੀ 1-1 ਲੱਖ ਰੁਪਏ ਵਾਲੇ ਵੱਡੇ ਬੂਟੇ ਜਾਂਦੇ ਨੇ, ਕਿਉਂਕਿ ਜਦੋਂ ਉਹ Farm house ਬਣ ਕੇ ਤਿਆਰ ਹੋ ਜਾਂਦਾ, ਅਸੀਂ ਉਹਨਾਂ ਘਰਾਂ ਦੇ ਵਿੱਚ ਜਾਂਦੇ ਆ ਤਾਂ ਸਾਨੂੰ ਇਦਾਂ ਮਹਿਸੂਸ ਹੁੰਦਾ ਆ ਕਿ ਇਹ ਜਿਹੜਾ ਬੂਟਾ ਹੈਗਾ ਬਹੁਤ ਪੁਰਾਣਾ ਹੋਵੇਗਾ, ਪਰ ਜਦ ਕਿ ਇਦਾਂ ਨਹੀਂ ਹੁੰਦਾ। ਇਹ 8-8 ਫੁੱਟ ਦਾ ਜਿਹੜਾ ਬੂਟਾ ਆ, ਇਸੇ ਤਰ੍ਹਾਂ ਇੱਥੋਂ ਪੱਟ ਕੇ ਦੂਸਰੀ ਜਗ੍ਹਾ ਤੇ ਸ਼ਿਫਟ ਕੀਤਾ ਜਾਂਦਾ ਆ। ਸੋ ਇਹਦੀ ਜਿਹੜੀ ਗੱਲ ਕਰੀਏ ਵੀ 300 ਸਾਲ ਤੱਕ ਇਹ ਬੂਟਾ ਮੁਰਝਾਉਂਦਾ ਨਹੀਂ ਹੈਗਾ, ਤੇ ਇਹਦੀ ਜਿਹੜੀ ਉਮਰ ਹੁੰਦੀ ਆ ਉਹ 800 ਸਾਲ ਪਲੱਸ ਹੁੰਦੀ ਆ। ਕਿਉਂਕਿ ਆਪਾਂ ਪਿੱਪਲ ਬੋਹੜ ਵਰਗੇ ਜਿਹੜੇ ਬੂਟੇ ਦੇਖੇ ਹੋਣੇ ਪਿੰਡਾਂ ਦੇ ਵਿੱਚ ਅਕਸਰ, ਜਿਹੜੇ ਉਹ ਹੈਗੇ ਨੇ ਬੂਟੇ, ਉਹਨਾਂ ਦੀ ਚੌੜਾਈ ਤੇ ਲੰਬਾਈ ਬਹੁਤ ਜ਼ਿਆਦਾ ਹੁੰਦੀ ਆ। ਤੇ ਉਸ ਦੇ ਵਿੱਚ ਕਹਿ ਲਓ ਗੱਲ ਕਰੀਏ ਤਾਂ ਪਿੱਪਲ ਜਾਂ ਬੋਹੜ ਦੇ ਵਿੱਚ ਛਾਵੇਂ ਬੈਠੀਏ ਤਾਂ ਨੀਅਰ ਅਬਾਊਟ 15-15, 20-20 ਮੰਜੇ ਜਿਹੜੇ ਹੈਗੇ ਨੇ, ਉਸ ਪਿੱਪਲ ਦੇ ਹੇਠਾਂ ਅਸੀਂ ਬੈਠ ਕੇ ਆਨੰਦ ਮਾਣ ਸਕਦੇ ਹਾਂ ਛਾਂ ਦਾ। ਪਰ ਇਸ ਬੂਟੇ ਦੀ ਛਾਂ ਵੀ ਕੋਈ ਜ਼ਿਆਦਾ ਨਹੀਂ ਹੁੰਦੀ ਤੇ ਨਾ ਹੀ ਇਸ ਬੂਟੇ ਦੇ ਉੱਤੇ ਕੋਈ ਫੁੱਲ ਲੱਗਦਾ ਹੈ, ਪਰ ਫਿਰ ਵੀ ਇਹ ਜਿਹੜਾ ਬੂਟਾ ਆ ਲੱਖਾਂ ਰੁਪਏ ਦੇ ਵਿੱਚ ਵਿਕਦਾ ਤੇ ਲੋਕੀ ਖਰੀਦਦੇ ਨੇ। ਸੋ ਜੇ ਗੱਲ ਕਰੀਏ ਵੀ ਬੌਨਸਾਈ ਬੂਟਾ ਜਿਹੜਾ ਹੈਗਾ ਇਹ ਕਿੱਥੇ ਦਾ ਬੂਟਾ, ਇਹ ਜਾਪਾਨ ਦਾ ਬੂਟਾ ਆ। ਜਾਪਾਨ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਵੇਗਾ ਵੀ ਜਾਪਾਨ ਦੇ ਵਿੱਚ ਜਿਹੜਾ ਹੈਗਾ ਇਸ ਬੂਟੇ ਦੀ ਪ੍ਰਦਰਸ਼ਨੀ ਲਗਾਈ ਗਈ ਪਿੱਛੇ, ਜਿਹਦੇ ਵਿੱਚ ਇਹ ਜਿਹੜਾ ਇੱਕ ਬੂਟਾ 1.3 ਮਿਲੀਅਨ, ਮਤਲਬ 1.3 ਮਿਲੀਅਨ ਜੇ ਪੰਜਾਬੀ ਵਿੱਚ ਆਪਾਂ ਗੱਲ ਕਰੀਏ ਵੀ 10 ਕਰੋੜ ਰੁਪਏ ਦਾ ਜਿਹੜਾ ਹੈਗਾ ਇਹ ਬੂਟਾ ਵਿਕਿਆ। ਸੋ ਮਤਲਬ ਉੱਥੇ ਇਸ ਦੀ ਜਿਹੜੀ ਕੀਮਤ ਆ ਕਰੋੜਾਂ ਦੇ ਵਿੱਚ ਚਲੀ ਜਾਂਦੀ ਆ। ਸੋ ਕਿਉਂਕਿ ਉੱਥੇ ਜਿਹੜੇ ਇਹ ਬੂਟੇ ਨੇ, ਇਹ ਬੂਟਿਆਂ ਦੇ ਉੱਤੇ ਫੁੱਲ ਵੀ ਲੱਗਦੇ ਨੇ ਉੱਧਰਲੇ ਜਿਹੜੇ ਬੂਟੇ ਨੇ, ਤੇ ਉਹ ਆਪਣੇ ਅਕੋਰਡਿੰਗ ਇਸ ਬੂਟੇ ਨੂੰ ਕਲਰ ਦਿੰਦੇ ਨੇ, ਜਿਵੇਂ ਪਰਪਲ, ਰੈੱਡ, ਇਸ ਤਰ੍ਹਾਂ। ਪਰ ਜਿਹੜਾ ਸਾਡੇ ਇੰਡੀਅਨ ਦੀ ਗੱਲ ਕਰੀਏ ਵੀ ਸਾਡੇ ਇੰਡੀਅਨ ਦੇ ਵਿੱਚ ਜਿਹੜੀ ਹੈਗੀ ਆ, ਇੰਡੀਆ ਦੇ ਵਿੱਚ ਸਿਰਫ ਔਰ ਸਿਰਫ ਇਹਦੀ ਇੱਕੋ ਹੀ ਵੈਰਾਈਟੀ ਮਿਲਦੀ ਆ ਗ੍ਰੀਨ ਕਲਰ ਦੀ। ਨਾ ਇਹਦੇ ਤੇ ਕੋਈ ਫੁੱਲ ਲੱਗਦਾ, ਨਾ ਹੀ ਇਹ ਕਲਰਫੁੱਲ ਹੁੰਦਾ ਆ, ਸਿਰਫ ਗ੍ਰੀਨ ਕਲਰ ਦਾ ਇਹ ਜਿਹੜਾ ਪੌਦਾ ਹੁੰਦਾ ਆ। ਤੁਸੀਂ ਨਾਲ ਦੀ ਨਾਲ ਜਿਹੜੀਆਂ ਵੀਡੀਓਜ਼ ਦੇਖ ਹੀ ਰਹੇ ਹੋ। ਤੇ ਆਪਾਂ ਜੇ ਗੱਲ ਕਰੀਏ ਵੀ ਇਸ ਦੇ ਪੱਤਿਆਂ ਦੀ, ਇਸ ਦੇ ਜਿਹੜੇ ਪੱਤੇ ਨੇ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਰਬੜ ਪਲਾਂਟ ਇੱਕ ਆਪਾਂ ਨਾ ਆਮ ਆਪਣੇ ਘਰਾਂ ਦੇ ਵਿੱਚ ਉਹ ਵੀ ਪੌਦਾ 400 ਰੁਪਏ ਤੋਂ ਸ਼ੁਰੂ ਹੋ ਜਾਂਦਾ ਆ, ਰਬੜ ਪਲਾਂਟ ਆਪਾਂ ਨੇ ਉਹ ਵੀ ਲਗਾਏ ਹੋਏ ਹੁੰਦੇ ਨੇ। ਉਸ ਰਬੜ ਪਲਾਂਟ ਦਾ ਜਿਹੜਾ ਪੱਤਾ ਹੁੰਦਾ ਉਹ ਬੜਾ ਆਕਰਸ਼ਿਤ ਕਰਦਾ ਆ, ਬਹੁਤ ਸੋਹਣਾ ਪੱਤਾ ਹੁੰਦਾ ਉਹ। ਇਹਦਾ ਜਿਹੜਾ ਪੱਤਾ ਹੁੰਦਾ ਤਾਂ ਰਬੜ ਪਲਾਂਟ ਦੀ ਤਰ੍ਹਾਂ ਹੀ ਆ, ਪਰ ਇਹਦਾ ਜਿਹੜਾ ਸਾਈਜ਼ ਆ ਉਹ ਬਿਲਕੁਲ ਛੋਟਾ ਛੋਟਾ ਸਾਈਜ਼ ਹੁੰਦਾ ਆ, ਤਿੱਖਾ ਪੱਤਾ ਹੁੰਦਾ, ਨੁਕੀਲਾ ਜਿਹੜਾ ਕਹਿ ਲਓ ਵੀ ਇਹ ਤਿੱਖਾ ਤੇ ਨੁਕੀਲਾ ਪੱਤਾ ਹੁੰਦਾ, ਪਰ ਇਹਦਾ ਸਾਈਜ਼ ਜਿਹੜਾ ਆ ਉਹ ਬਹੁਤ ਛੋਟਾ ਹੁੰਦਾ ਆ। ਤੇ ਰਬੜ ਪਲਾਂਟ ਦੇ ਮੁਕਾਬਲੇ ਮਤਲਬ ਇਹਦਾ ਜਿਹੜਾ ਪੱਤਾ ਆਪਾਂ ਡਿਜ਼ਾਈਨ ਕਰ ਸਕਦੇ ਆ। ਦੂਸਰੀ ਗੱਲ ਆਪਾਂ ਕਰਦੇ ਆ ਜੀ ਵੀ ਇਹਦਾ ਜਿਹੜਾ ਡਿਜ਼ਾਈਨ ਆ, ਹੁਣ ਜਿਵੇਂ ਤੁਸੀਂ ਇਹ ਦੇਖ ਰਹੇ ਹੋ ਕਿਵੇਂ ਜਿਹੜਾ ਹੈਗਾ ਇਹ ਬੂਟਾ ਵਿੰਗਾ ਆ, ਜਾਂ ਕਹਿ ਲਓ ਜਿਵੇਂ ਆਪਾਂ ਪੁਰਾਣੇ ਸਮਿਆਂ ਦੀ ਗੱਲ ਕਰੀਏ ਵੀ ਅੱਜ ਤੋਂ 30-40 ਸਾਲ ਪੁਰਾਣੇ ਪਹਿਲਾਂ ਲੋਕੀ ਆਪਣੀਆਂ ਮੱਝਾਂ ਨੂੰ ਪੱਠੇ ਪਾਉਣ ਲਈ ਜਿਹੜੇ ਹੈਗੇ ਨੇ ਘਰਾਂ ਦੇ ਵਿੱਚ ਟੋਕਰੇ ਰੱਖਦੇ ਹੁੰਦੇ ਸੀ। ਉਹ ਟੋਕਰੇ ਤੂਤ ਦੀਆਂ ਛਟੀਆਂ ਤੋਂ ਬਣਦੇ ਹੁੰਦੇ ਸੀ ਤੇ ਤੂਤ ਦੀਆਂ ਛਟੀਆਂ ਨਾਲ ਉਹ ਜਿਹੜੇ ਟੋਕਰੇ ਨੇ ਡਿਜ਼ਾਈਨ ਕੀਤੇ ਜਾਂਦੇ ਹੁੰਦੇ ਸੀ। ਸੋ ਇਹ ਜਿਹੜੇ ਹੈਗੇ ਨੇ ਮਤਲਬ ਕਿ ਪੌਦੇ ਨਰਸਰੀ ਵਾਲਿਆਂ ਨੂੰ ਡਿਜ਼ਾਈਨ ਕਰਨੇ ਪੈਂਦੇ ਨੇ ਕਿ ਕਿਸ ਤਰ੍ਹਾਂ ਇਸ ਨੂੰ ਜਿਹੜਾ ਡਿਜ਼ਾਈਨ ਕਰਨਾ। ਜਿਵੇਂ ਹੀ ਉਹਦੀ ਇੱਕ ਜਿਵੇਂ ਕਲਮ ਕਹਿ ਲਓ ਜਾਂ ਟਾਹਣੀ ਵੱਧਦੀ ਆ ਤਾਂ ਉਹਨੂੰ ਤਰੋੜ ਮਰੋੜ ਕੇ ਕੋਈ ਵੀ ਡਿਜ਼ਾਈਨ ਬਣਾ ਲੈਂਦੇ ਨੇ ਤੇ ਫਿਰ ਇਹ ਜਿਹੜਾ ਡਿਜ਼ਾਈਨ ਬਣਦਾ ਜਾਂਦਾ ਆ। ਤੇ ਜਿਵੇਂ ਜਿਵੇਂ ਡਿਜ਼ਾਈਨ ਬਣਦਾ ਜਾਂਦਾ, ਜਿੰਨਾ ਜ਼ਿਆਦਾ ਪਿਆਰਾ ਡਿਜ਼ਾਈਨ ਬਣ ਕੇ ਸਾਹਮਣੇ ਆਉਂਦਾ, ਓਨੀ ਉਹਦੀ ਜਿਹੜੀ ਕੀਮਤ ਹੁੰਦੀ ਆ। ਤੇ ਜਿਹੜੇ ਲੋਕੀ ਜ਼ਿਆਦਾਤਰ ਨੇ ਵੀ ਕਹਿ ਲਓ ਵੀ 2000, 5000 ਤੱਕ ਦਾ ਬੂਟਾ ਤਾਂ ਇਹ ਖਰੀਦਦੇ ਹੀ ਨਹੀਂ। ਉਹਨਾਂ ਦੀ ਜਿਹੜੀ ਕੀਮਤ ਆਪਣੇ Farm house ਵਿੱਚ ਲਗਾਉਣ ਦੀ ਹੁੰਦੀ ਆ, ਉਹ 50,000 ਤੋਂ ਜਿਹੜੀ ਸ਼ੁਰੂ ਹੁੰਦੀ ਆ, ਕਿ ਜਿਵੇਂ 50,000 ਜਿਹੜਾ ਬੂਟਾ ਆ 50,000 ਦਾ, ਉਹ ਇਨਸਾਨ ਦੇ ਲੱਕ ਤੱਕ ਆ ਜਾਂਦਾ, ਵੀ ਮੰਨ ਲਓ ਵੀ 2-2.5 ਫੁੱਟ ਦਾ ਜਿਹੜਾ ਪੌਦਾ ਹੁੰਦਾ ਆ। ਫਿਰ ਉਸ ਤੋਂ ਬਾਅਦ ਲੱਖ ਰੁਪਏ ਦਾ ਜਿਹੜਾ ਬੂਟਾ ਆ, ਉਹ ਕਹਿ ਲਓ ਵੀ ਉਹਦੀ ਜਿਹੜੀ ਹਾਈਟ ਹੁੰਦੀ ਆ ਉਹ 5 ਫੁੱਟ ਦੇ ਕਰੀਬ ਹੁੰਦੀ ਆ। ਤੇ ਇਸੇ ਤਰ੍ਹਾਂ ਜੇ ਕੋਈ 1.5 ਲੱਖ ਦਾ ਪੌਦਾ, 2 ਲੱਖ ਦਾ ਪੌਦਾ, ਉਹ ਓਨਾ ਹੀ ਸੋਹਣਾ ਡਿਜ਼ਾਈਨਦਾਰ ਤੇ ਓਨਾ ਹੀ ਜਿਹੜਾ ਹੈਗਾ ਆ ਖੂਬਸੂਰਤ ਜਿਹੜਾ ਦਿਖਦਾ ਵੀ ਆ, ਤੇ ਔਰ ਉਹਦਾ ਜਿਹੜਾ ਹਾਈਟ ਵਗੈਰਾ ਉਹ ਵੀ ਜ਼ਿਆਦਾ ਹੁੰਦੀ ਆ, ਤੇ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਬਹੁਤ ਟਾਈਮ ਤੋਂ ਇਸ ਕੋਠੀ ਦੇ ਵਿੱਚ ਜਾਂ Farm house ਦੇ ਵਿੱਚ ਇਹ ਜਿਹੜਾ ਪੌਦਾ ਲੱਗਿਆ ਹੋਇਆ। ਬਾਕੀ ਹੁਣ ਤਾਂ ਜਿਹੜਾ ਹੈਗਾ ਬਹੁਤ ਸਾਰੇ ਆਫਿਸ ਹੋ ਗਏ ਨੇ, ਜਿਵੇਂ ਕਹਿ ਲਓ ਵੀ ਆਪਾਂ ਸਟਰੀਟ ਨਾਲ ਰਿਲੇਟਡ ਕਰੀਏ ਵੀ ਜਿੱਥੇ 4-4 ਕਰੋੜ ਦੇ ਫਲੈਟ ਵਿਕਦੇ ਨੇ, ਕਰੋੜਾਂ ਦੇ ਵਿੱਚ ਕੋਠੀਆਂ ਵਿਕਦੀਆਂ ਨੇ, ਕਾਲੋਨੀਆਂ ਕੱਟੀਆਂ ਗਈਆਂ ਨੇ, ਉਹਨਾਂ ਦੇ ਵਿੱਚ ਵੀ ਜਿਹੜਾ ਹੈਗਾ ਆ ਕਲੋਨੀ ਨੂੰ ਅਟਰੈਕਟ ਕਰਨ ਦੇ ਲਈ ਜਿਹੜੇ ਇੱਕ ਦੋ ਪੌਦੇ ਇਹ ਦਿਖਣ ਨੂੰ ਮਿਲ ਜਾਂਦੇ ਨੇ, ਜਿਹੜੀਆਂ ਕਿ ਕਾਮਯਾਬ ਕਲੋਨੀਆਂ ਨੇ, ਜਾਂ ਕਹਿ ਲਓ ਜਿਹੜੇ ਕਿ ਬਿਲਡਰ ਬਹੁਤ ਤਕੜੇ ਨੇ, ਮਤਲਬ ਨਾਮੀ ਬਿਲਡਰ ਨੇ, ਜਿਨ੍ਹਾਂ ਦੀਆਂ ਕਲੋਨੀਆਂ ਹਾਈ ਫਾਈ ਹੁੰਦੀਆਂ ਨੇ, ਮਤਲਬ ਉਹਨਾਂ ਦੀਆਂ ਕਲੋਨੀਆਂ ਦੇ ਵਿੱਚ ਵੀ ਇਹ ਜਿਹੜਾ ਸ਼ੁਰੂਆਤੀ ਆਫਿਸ ਦੇ ਨੇੜੇ ਤੇੜੇ ਜਿਹੜਾ ਹੈਗਾ ਬੂਟਾ ਦੇਖਣ ਨੂੰ ਮਿਲ ਜਾਂਦਾ ਆ। ਬਾਕੀ ਤੁਸੀਂ ਜ਼ਰੂਰ ਧਿਆਨ ਦਿਓ, ਹੁਣ ਜਦੋਂ ਵੀ ਤੁਸੀਂ ਨਰਸਰੀ ਦੇ ਵਿੱਚ ਗਏ ਤਾਂ ਬੌਨਸਾਈ ਦੇ ਬੂਟੇ ਨੂੰ ਦੇਖ ਕੇ ਜ਼ਰੂਰ ਆਇਓ। ਤੇ ਬੌਨਸਾਈ ਦਾ ਜਿਹੜਾ ਬੂਟਾ, ਇਹਦਾ ਕੋਈ ਫਾਇਦਾ ਤਾਂ ਨਹੀਂ ਹੈਗਾ, ਪਰ ਹਾਂ ਇਹ ਗ੍ਰੀਨਰੀ ਨੂੰ ਬੜਾਵਾ ਦਿੰਦਾ ਆ ਤੇ ਖੂਬਸੂਰਤ ਹੁੰਦਾ ਆ, ਤੇ ਘਰ ਦੀ ਇਹਦੇ ਨਾਲ ਜਿਹੜੀ ਹੈਗੀ ਆ ਵੀ ਸੁੰਦਰਤਾ ਹੋਰ ਵੱਧ ਜਾਂਦੀ ਆ। ਤੇ ਬਾਕੀ ਨਾਲ ਹੀ ਇਹਦੇ ਜਿਹੜੇ ਡਿਜ਼ਾਈਨ ਨੇ, ਜਿਵੇਂ ਕਹਿ ਲਓ ਵੀ ਛਤਰੀ ਦੀ ਤਰ੍ਹਾਂ ਉਹ ਡਿਜ਼ਾਈਨ ਤਿਆਰ ਕਰ ਲੈਂਦੇ ਨੇ, ਜਿਵੇਂ ਤੁਸੀਂ ਸਾਰੇ ਨਾਲ ਦੀ ਨਾਲ ਕਈ ਵੀਡੀਓਜ਼ ਦੇਖ ਹੀ ਰਹੇ ਹੋ ਜਾਂ ਦੇਖੋਗੇ ਤੁਸੀਂ ਅੱਗੇ ਵੀ, ਮੈਂ ਤੁਹਾਡੇ ਲਾਸਟ ਦੇ ਵਿੱਚ ਸਾਰੀਆਂ ਵੀਡੀਓਜ਼ ਜਿਹੜੀਆਂ ਇਹਦੀਆਂ ਪਾਵਾਂਗੀ, ਤੁਸੀਂ ਜ਼ਰੂਰ ਵੇਖ ਲਿਓ ਕਿ ਕਿੰਨੀ ਤਰ੍ਹਾਂ ਦੇ ਜਿਹੜੇ ਹੈਗੇ ਨੇ ਨਰਸਰੀ ਵਾਲਿਆਂ ਨੇ ਇਹ ਬੂਟੇ ਤਿਆਰ ਕੀਤੇ ਹੋਏ ਨੇ। ਸੋ ਇਹ ਬੂਟਾ ਜਿਹੜਾ ਹੈਗਾ ਲੱਖਾਂ ਰੁਪਏ ਦੇ ਵਿੱਚ ਵਿਕਦਾ ਆ। ਤੁਸੀਂ ਜ਼ਰੂਰ ਗੂਗਲ ਤੋਂ ਵੀ ਸਰਚ ਕਰਨਾ, ਤੁਹਾਨੂੰ ਆਪ ਪਤਾ ਲੱਗ ਜਾਵੇਗਾ। ਆਪਾਂ ਕੋਈ ਗੱਪ ਨਹੀਂ ਮਾਰੀ ਹੈਗੀ ਤੇ ਨਾ ਹੀ ਆਪਾਂ ਕੋਈ ਮਨਘੜਤ ਗੱਲ ਕੀਤੀ ਆ। ਆਪਾਂ ਉਹੀ ਗੱਲ ਕੀਤੀ ਆ ਜਿਹੜੀ ਕਿ ਨਿਊਜ਼ ਦੇ ਵਿੱਚ ਆਪਾਂ ਇਹਨਾਂ ਪੌਦਿਆਂ ਬਾਰੇ ਪੜ੍ਹਦੇ ਆ, ਜਾਂ ਕਹਿ ਲਓ ਵੀ ਗੂਗਲ ਤੇ ਆਪਾਂ ਸਰਚ ਕਰਦੇ ਆ, ਜਾਂ ਆਪਾਂ ਨਰਸਰੀ ਦੇ ਵਿੱਚ ਵੀ ਮੈਂ ਇਸ ਪੌਦੇ ਨੂੰ ਮਤਲਬ ਕਿ ਦੇਖਣ ਦੇ ਲਈ ਕਿ ਵਾਕਈ ਇਹ ਪੌਦਾ ਇੰਨਾ ਜ਼ਿਆਦਾ ਮਹਿੰਗਾ, ਵੀ ਇਸ ਪੌਦੇ ਦੀ ਜਿਹੜੀ ਕੀਮਤ ਆ ਉਹ ਚੰਦਨ ਤੋਂ ਵੀ ਬਹੁਤ ਜ਼ਿਆਦਾ ਕੋਸਟਲੀ ਆ, ਕਿ ਚੰਦਨ ਜਿਹੜਾ ਹੈਗਾ ਉਸ ਤੋਂ ਤਾਂ ਕਈ ਵਸਤੂਆਂ ਜਿਵੇਂ ਸਾੜੀ ਕਹਿ ਲਓ ਜਾਂ ਫਿਰ ਕਹਿ ਲਓ ਧੂਫ ਵਗੈਰਾ ਹੋਰ ਕਈ ਚੀਜ਼ਾਂ ਤਿਆਰ ਹੁੰਦੀਆਂ ਨੇ, ਪਰ ਕੀ ਵਾਕਈ ਇਹ ਪੌਦਾ ਚੰਦਨ ਤੋਂ ਵੀ ਮਹਿੰਗਾ? ਇਸ ਲਈ ਇਸ ਚੀਜ਼ ਨੂੰ ਪਤਾ ਕਰਨ ਦੇ ਲਈ ਮੈਂ ਨਰਸਰੀ ਦੇ ਵਿੱਚ ਪਹੁੰਚੀ ਤੇ ਨਰਸਰੀ ਦੇ ਵਿੱਚ ਜਾ ਕੇ ਮੈਂ ਜਾਇਜ਼ਾ ਲਿਆ ਬਹੁਤ ਸਾਰੇ ਪੌਦਿਆਂ ਦਾ, ਜਿਹਦੇ ਵਿੱਚੋਂ ਮੈਨੂੰ ਪਤਾ ਲੱਗਿਆ ਵੀ ਵਾਕਈ ਬੌਨਸਾਈ ਦਾ ਜਿਹੜਾ ਪੌਦਾ ਆ ਉਹ ਸਾਡੀ ਪਾਕਟ ਤੋਂ ਮਤਲਬ ਬਾਹਰ ਆ, ਮਤਲਬ ਸਾਡੀ ਜਿਹੜੀ ਜੇਬ ਅਲਾਉ ਨਹੀਂ ਕਰਦੀ ਉਸ ਨੂੰ ਖਰੀਦਣ ਦੇ ਲਈ। ਇਹ ਜਿਹੜਾ ਪੌਦਾ ਆ ਸਿਰਫ ਔਰ ਸਿਰਫ ਵੱਡੇ ਵੱਡੇ ਬਿਲਡਰਾਂ ਦੇ ਲਈ ਜਾਂ ਕਹਿ ਲਓ Farm house ਜਿਹੜੇ 2-2 ਏਕੜ ਦੇ ਵਿੱਚ ਫੈਲੇ ਹੋਏ ਨੇ, ਉਹਨਾਂ ਲਈ ਹੀ ਇਹ ਬੌਨਸਾਈ ਪੌਦਾ ਜਿਹੜਾ ਹੈਗਾ ਆ ਬਣਦਾ, ਤਿਆਰ ਕੀਤਾ ਜਾਂਦਾ ਆ ਤੇ ਉਹੀ ਲੱਖਾਂ ਰੁਪਏ ਦਾ ਜਿਹੜਾ ਇਸ ਪੌਦੇ ਨੂੰ ਖਰੀਦਦੇ ਨੇ। ਜੇਕਰ ਮੇਰੀ ਵੀਡੀਓ ਤੁਹਾਨੂੰ ਇਨਫੋਰਮੇਟਿਵ ਲੱਗੀ, ਚੰਗੀ ਲੱਗੀ, ਤੁਹਾਨੂੰ ਵਾਕਈ ਮੇਰੀ ਵੀਡੀਓ ਦੇ ਵਿੱਚੋਂ ਕੁਝ ਸੱਚ ਦੇਖਣ ਨੂੰ ਤੇ ਸੁਣਨ ਨੂੰ ਪਤਾ ਲੱਗਿਆ, ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਪਣਾ ਰਾਬਤਾ ਬਣਿਆ ਰਹੇ। ਫਿਰ ਕਿਸੇ ਹੋਰ ਵੀਡੀਓ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।